मां पिछे पंज खपे ਤੋ ਤੋ ਮੈਂ ਬੁੱਲੇ ਹੋਣਾ ਯਾਰ ਸੁਣੋ ਕਿਛੇ ਆ ਆ ਮਾ ਨੂੰ ਗਾ ਬਾਬਾ ਨੂੰ ਹੋਰ ਪੂਰਾ ਕੁੱਤੇ ਸਿੱਤੇ ਸ਼ਾਮ ਸਭਾ ਨੂੰ ਬੋਲਿਆ ਸੰਵਾਦ ਸੁਣਦਾ ਹਰ ਕੋਈ ਕੀ ਜਿੰਨਾ ਬਹਾਦਰ ਹੈ ਪਾਣੀ ਦਾ ਨਾਮ ਤੇ ਨਾਮ ਦੀ ਕਹਾਲ ਛਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਨੋਖੇ ਅਮਰਜੀਤ ਬਾਬਾ ਦੇਵ ਸਿੰਘ ਦੇ ਪਿੱਤਰ ਅਸਥਾਨ ਤੇ ਅੱਜ ਊਟੇ ਲਾਉਂਦੀ ਸੇਵਾ ਬਾਬਾ ਕਿਸ਼ਮੀ ਸਿੰਘ ਪੂਰੀ ਵਾਲਿਆਂ ਨੇ ਸ਼ੁਰੂ ਕੀਤੀ ਗਈ ਹੈ ਅੱਜ ਊਟੇ ਲਾਉਣੇ ਅੰਦਰਾ ਖਲਾਉਣੇ ਸਾਡੇ ਲਈ ਬਹੁਤ ਜ਼ਰੂਰੀ ਨੇ ਕਿਉਂਕਿ ਜਿਹੜੇ ਸਾਡਾ ਮਨੁੱਖਤਾ ਲਈ ਆਕਸੀਜਨ ਜ਼ਰੂਰੀ ਆ ਉਹ ਸਾਨੂੰ ਇਹਨਾਂ ਦਰਖਤਾਂ ਤੋਂ ਪੌਦਿਆਂ ਤੋਂ ਮਿਲਦੀ ਹੈ ਜਿੰਨੇ ਪੌਦੇ ਵੱਧ-ਵੱਧ ਹੋਣਗੇ ਜਿੰਨੇ ਦਰਖਤ ਵੱਧ-ਵੱਧ ਲਾਏ ਜਾਣਗੇ ਉਨੇ ਹੀ ਸਾਡੇ ਜਿਹੜਾ ਸਰੀਰਕ ਤੰਦਰੁਸਤੀ ਆ ਉਹਦੇ ਲਈ ਜ਼ਰੂਰੀ ਆ ਉਨੇ ਹੀ ਜਿਹੜੇ ਸਾਡੇ ਵਾਤਾਵਰਣ ਦੀ ਸ਼ੁੱਧਤਾ ਲਈ ਜ਼ਰੂਰੀ ਆ ਜੇ ਅਸੀਂ ਵਾਤਾਵਰਣ ਦਰਖਤ ਲਾਵਾਂਗੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜੜੀਆਂ ਉਹ ਸਾਨੂੰ ਯਾਦ ਕਰਨੀਆਂ ਕਿ ਸਾਡੇ ਨੇ ਕੋਈ ਚੰਗਾ ਕਰਕੇ ਗਏ ਆ ਕਿਉਂਕਿ ਜਿੱਤਨਾ ਹੋਣਾ ਸੀ ਉਸਦੇ ਆ ਕਿ ਯਾਰ ਸਾਡੇ ਤੋਂ ਜਿਹੜੇ ਪਹਿਲੇ ਸੀ ਉਹਨਾਂ ਨੇ ਦਰਖਤ ਵਾੜ ਦਿੱਤੇ ਪਹਿਲਾਂ ਆਮ ਅਸੀਂ ਜ਼ਿੰਮੇਦਾਰਾਂ ਪਰਿਵਾਰ ਵਿੱਚ ਰਹੇ ਹਾਂ ਲਿਖਿਆ ਵਾ ਕਿ ਵਟਾਂ ਦੇ ਉੱਤੇ ਜਿੰਨੇ ਵੀ ਜ਼ਿੰਮੇਦਾਰੋਂ ਵਟਾਂ ਦੇ ਉੱਤੇ ਦਰਖਤ ਲਾਉਂਦੇ ਹੁੰਦੇ ਸੀ ਹੁਣ ਲਗਭਗ ਸਾਰੇ ਹੀ ਜ਼ਿੰਮੇਦਾਰਾਂ ਨੇ ਆਪਣਾ ਦਰਖਤ ਤੋਂ ਵਟਾਂ ਤੋਂ ਦਰਖਤ ਕੱਟ ਦਿੱਤੇ ਜਿੰਨੇ ਵੀ ਵਾਤਾਵਰਣ ਦਰਖਤ ਲਾਵਾਂਗੇ ਉਹਨਾਂ ਹੀ ਸਾਡੇ ਲਈ ਸਿਹਤਮੰਦ ਸਾਡੇ ਲਈ ਜ਼ਰੂਰੀ ਨੇ ਉਹਨਾਂ ਹੀ ਸਾਡੇ ਲਈ ਸਾਡੇ ਸਮਾਜ ਲਈ ਜ਼ਰੂਰੀ ਨੇ ਉਹਨਾਂ ਹੀ ਸਾਡੇ ਵਾਤਾਵਰਣ ਲਈ ਜ਼ਰੂਰੀ ਨੇ ਇਹ ਕਰਕੇ ਹਰ ਇੱਕ ਨੂੰ ਆ ਵੀਰ ਭੈਣ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਵੱਧ ਤੋਂ ਵੱਧ ਆਪਾਂ ਦਰਖਤ ਲਾ ਸਕਦੇ ਆ ਉਹ ਜਰੂਰ ਲਾਈਏ ਘੜ ਤੋਂ ਘਟ ਇੱਕ ਦਰਖਤ ਹਰ ਇੱਕ ਬੰਦਾ ਹਰ ਇੱਕ ਮਨੁੱਖ ਆਪਣੇ ਘਰ 'ਚ ਜਾਂ ਜਿੱਥੇ ਵੀ ਉਹਨਾਂ ਜਗ੍ਹਾ ਮਿਲਦੀ ਉਹ ਜਰੂਰ ਲਾਵੇ ਤਾਂ ਜੋ ਸਾਡਾ ਇਹਦਾ ਵਾਤਾਵਰਣ ਸ਼ੁੱਧ ਰਹਿ ਸਕੇ ਹਾਂਜੀ ਸਤਿਕਾਰ ਸਤਿਕਾਰ ਸਾਰੇ ਲੋਕ ਸਾਰੇ ਲੋਕ ਹੀ ਲੱਗੇ ਨੇ ਦੇਸ਼ ਭਰ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਸਭ ਲੋਕਾਂ ਦਾ ਰੁਝਾਨ ਹੈ ਜਿੱਥੇ ਲੋਕਾਂ ਦਾ ਰੁਝਾਨ ਹੈ ਉੱਥੇ ਸਰਕਾਰਾਂ ਦਾ ਵੀ ਇਹ ਰੁਝਾਨ ਹੈ ਕਿ ਪਿਛਲੇ ਸਮੇਂ ਦੇ ਦੌਰਾਨ ਰੁੱਖਾਂ ਦਾ ਬਹੁਤ ਘਾਟਨ ਹੋਇਆ ਹੈ ਜਿੱਥੇ ਫਲਾਈਓਵਰ ਬਣੇ ਡਬਲ ਸੜਕਾਂ ਬਣੀਆਂ ਉਹਨਾਂ ਨੂੰ ਖੁੱਲ੍ਹਿਆਂ ਵੱਡਿਆਂ ਕਰਨ ਵਾਸਤੇ ਰੋਡਾਂ ਤੋਂ ਬਹੁਤ ਸਾਰੇ ਜਿਹੜੇ ਦਰਖਤ ਸਨ ਉਹ ਕੱਟੇ ਗਏ ਇਸੇ ਤਰ੍ਹਾਂ ਪਿੰਡਾਂ ਦੇ ਵਿੱਚੋਂ ਵੀ ਜਿਹੜੇ ਖੂਹਾਂ ਦੇ ਬਾੜੇ ਹੁੰਦੇ ਸਨ ਪਿੱਪਲ ਬੋਹੜ ਹੁੰਦੇ ਸਨ ਐੜੀਆਂ ਦੇ ਬੰਨਿਆਂ ਤੇ ਦਰਖਤ ਹੁੰਦੇ ਸਨ ਉਹਨਾਂ ਦਾ ਵੀ ਬਹੁਤ ਕਤਲੇਆਮ ਹੋਇਆ ਰੁੱਖਾਂ ਦਾ ਜਿਹੜਾ ਕਾਨ ਰੁੱਖਾਂ ਦਾ ਜਿਹੜਾ ਕਤਲੇਆਮ ਰੁੱਖਾਂ ਨੂੰ ਕਟਿਆ ਜਾਣਾ ਵੱਢਿਆ ਜਾਣਾ ਉਹਦਾ ਜਿਹੜਾ ਖਮਿਆਜਾ ਵਾ ਉਹ ਫਿਰ ਮਨੁੱਖ ਜਿਹੜਾ ਵਾ ਉਹ ਭੁਗਤ ਰਿਹਾ ਤਰਾ ਤਰਾ ਦੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਿਹਾ ਕੜਾਕੇ ਦੀ ਜਿਹੜੀ ਇਹ ਤਪਸ ਹੈ ਉਹਦਾ ਸ਼ਿਕਾਰ ਹੋ ਰਿਹਾ ਇਸੇ ਤਰ੍ਹਾਂ ਜਿਹੜੇ ਪੰਛੀ ਨੇ ਜਿਨ੍ਹਾਂ ਦਾ ਨਿਵਾਸ ਹੀ ਜਿਹੜਾ ਵਾ ਉਹ ਦਰਖਤਾਂ ਦੇ ਦਰਖਤਾਂ ਤੇ ਹੁੰਦਾ ਸੀ ਉਹਨਾਂ ਦੇ ਨਾਲ ਵੀ ਬਹੁਤ ਇੱਕ ਮਤਲਬ ਹੀ ਬੁਰਾ ਹੋਇਆ ਪੰਛੀ ਵੀ ਇਹਨਾਂ ਤੋਂ ਵਾਂਝੇ ਰਹਿ ਕੇ ਦਰਖਤਾਂ ਤੋਂ ਉਹਨ ਲੋਕਾਂ ਦੇ ਵਿੱਚ ਜਿਹੜੀ ਆ ਇੱਕ ਲਹਿਰ ਜਿਹੜੀ ਆ ਦੁਬਾਰਾ ਫਿਰ ਪ੍ਰਚੰਡ ਹੋਈ ਆ ਕਿ ਰੁੱਖ ਜਿਹੜੇ ਨੇ ਜਨਾਹੀ ਇਹਨਾਂ ਦਾ ਨੁਕਸਾਨ ਆਪਣੇ ਹੱਥਾਂ ਦੇ ਨਾਲ ਕੀਤਾ ਉਹਨਾਂ ਹੱਥਾਂ ਦੇ ਨਾਲ ਹੀ ਜਿਹੜੇ ਦਰਖਤ ਇਹਨਾਂ ਨੂੰ ਫਿਰ ਲਾਉਣਾ ਸ਼ੁਰੂ ਕਰੀਏ ਸਾਰਿਆਂ ਨੂੰ ਸਨੇਹਾ ਤੇ ਸਾਰਿਆਂ ਨੂੰ ਇਹ ਸੱਦਾ ਵਾ ਕਿ ਜਿੰਨਾ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਜਿੰਨਾ ਜਿੰਨਾ ਵੀ ਜਿੱਥੇ-ਜਿੱਥੇ ਵੀ ਜਿੱਦਾ ਯੋਗਦਾਨ ਬਣਦਾ ਰੁੱਖ ਸਾਰੇ ਲਾਉਣ ਅੱਜ ਤੋਂ ਲਾਉਣੇ ਸ਼ੁਰੂ ਕਰਾਂਗੇ ਤੇ ਭਵਿੱਖ ਆਉਣ ਵਾਲੇ 4-5 ਸਾਲਾਂ ਤੱਕ ਅਸੀਂ ਇਹਨਾਂ ਰੁੱਖਾਂ ਦੀ ਸੰਘਣੀ ਜਿਹੜੀ ਛਾਂ ਆ ਠੰਡੀ ਤੇ ਮਿੱਠੀ ਜਿਹੜੀ ਛਾਂ ਆ ਉਹਦਾ ਆਨੰਦ ਮਾਣ ਸਕਾਂਗੇ ਤੇ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਜਿਹੜਾ ਹੀ ਇਹ ਕੰਕਰੀਟ ਦੇ ਜਿਹੜੇ ਬਣੇ ਜੰਗਲ ਆ ਇਹਨਾਂ ਤੋਂ ਮੁਕਤ ਹੋ ਕੇ ਤੇ ਅਸੀਂ ਇੱਕ ਕੁਦਰਤੀ ਜਿਹੜੀ ਹਰਿਆਲੀ ਆ ਉਹਨੂੰ ਆਪਣੀਆਂ ਅੱਖਾਂ ਦੇ ਨਾਲ ਵੇਖ ਕੇ ਤੇ ਆਪਣਾ ਤਨ ਮਨ ਖੁਸ਼ਹਾਲ ਖੁਸ਼ੀ ਤੇ ਤੰਦਰੁਸਤ ਰੱਖ ਸਕਾਂਗੇ ਜੀ ਗਿਣਤੀ ਗੁਣਤੀ ਤੇ ਕੋਈ ਨਹੀਂ ਕਰਾਂਗੇ ਲਾਈ ਜਾਵਾਂਗੇ ਹਾਂਜੀ ਆ ਗਿਣਤੀ ਨਹੀਂ